ਆਲ ਇੰਡੀਆ ਦਾ ਤੁਹਾਨੂੰ ਇੱਕ ਬੈਸਟ ਘੋੜਾ ਦਿਖਾਉਣ ਲੱਗਿਆ ਦੋਸਤੋ, ਜੋ ਕੱਲਾ ਹੀ ਆ। ਇਹਦੇ ਵਰਗਾ ਘੋੜਾ ਨਾ ਹੈਗਾ ਤੇ ਨਾ ਹੀ ਕੋਈ ਹੋਣਾ ਮੇਰੇ ਹਿਸਾਬ ਨਾਲ। ਬਹੁਤ ਚੰਗਾ ਘੋੜਾ ਤੇ ਗੋਲਡਨ ਕਿੰਗ ਆ ਘੋੜਾ, ਗੋਲਡਨ ਆ, ਜਮਾ ਗੋਲਡਨ ਕਲਰ ਦਾ, ਬਹੁਤ ਸੋਹਣਾ ਗਾ, ਪੰਜ ਕਲਿਆਣਾ ਗਾ, ਮਾਰਵਾੜੀ ਪੈਂਦਾ ਗਾ। ਭੁਲੇਖਾ ਨਾ ਖਾ ਜਾਓ ਵੀ ਕਿਤੇ ਨੁਕਰਾ ਗਾ, ਨੁਕਰਾ ਨਹੀਂ ਹੈਗਾ, ਮਾਰਵਾੜੀ ਵਛੇਰਾ ਦੋਸਤੋ ਘੋੜਾ ਇਹ। ਤੇ ਪੰਜ ਕਲਿਆਣਾ, ਬਹੁਤ ਹੀ ਚੰਗੇ ਘੋੜੇ ਦਾ ਇਹ ਬੱਚਾ ਗਾ ਤੇ ਗੋਲਡਨ ਕਿੰਗ ਆ ਘੋੜਾ। ਤੁਸੀਂ ਦੇਖੋ, ਭੁਲੇਖਾ ਪੈਂਦਾ ਵੀ ਜਿਵੇਂ ਨੁਕਰਾ ਘੜਾ ਘੋੜਾ ਖੜਾ ਹੋਵੇ। ਤੇ ਖੜਨੀ ਖੁੜਨੀ ਘੋੜੇ ਦੀ ਬਹੁਤ ਚੰਗੀ ਆ, ਬਾ ਕਮਾਲ ਆ ਤੇ ਬਲੱਡ ਲਾਈਨ ਬਹੁਤ ਸੋਹਣੀ ਆ ਘੋੜੇ ਦੀ। ਤੇ ਬਾਈਆਂ ਨੇ ਸਟੱਡ ਸਰਵਿਸ ਵਾਸਤੇ ਓਪਨ ਕਰਿਆ ਹੋਇਆ। ਜੇ ਕੋਈ ਮਿੱਤਰ ਪਿਆਰਾ ਸਟੱਡ ਸਰਵਿਸ ਲੈਣੀ ਚਾਹੁੰਦਾ ਹੋਇਆ ਗੋਲਡਨ ਕਿੰਗ ਤੋਂ, ਤਾਂ ਡਿਟੇਲ ਆਪਾਂ ਤੁਹਾਨੂੰ ਦੱਸਦੇ ਹਾਂ ਘੋੜੇ ਦੀ। ਬਹੁਤ ਚੰਗਾ ਗਾ, ਦੇਖਣ ਨੂੰ ਭੁਲੇਖਾ ਨੁਕਰੇ ਦਾ ਪੈਂਦਾ ਘੋੜੇ ਦਾ। ਤੇ ਗੋਲਡਨ ਕਿੰਗ ਘੋੜਾ ਦੋਸਤੋ, ਇਹਦੀ ਡਿਟੇਲ ਆਪਾਂ ਤੁਹਾਨੂੰ ਸਾਰੀ ਸਾਂਝੀ ਕਰਦੇ ਹਾਂ, ਐਂਡ ਤੱਕ ਵੀਡੀਓ 'ਚ ਬਣੇ ਰਹੋ। ਆਪਣੇ ਚੈਨਲ ਤੇ ਕੋਈ ਐਡ ਲਗਵਾਉਣੀ ਆ ਤਾਂ ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਤੇ ਜਿਹੜਾ ਇਹ ਤੁਸੀਂ ਘੋੜਾ ਵੇਖ ਰਹੇ ਹੋ ਦੋਸਤੋ, ਇਹਦੀ ਹਾਈਟ ਆ ਚੌਂਹਠ ਪਲੱਸ ਤੇ ਉਮਰ ਹੈ ਇਹਦੀ ਛੱਬੀ ਮਹੀਨੇ। ਪੌਰੀਆਂ ਭੂਰੀਆਂ ਦਾ ਐਨ ਓਕੇ ਆ। ਮੂੰਹ ਮਾ ਚੈੱਕ ਕਰੋ ਤੁਸੀਂ ਘੋੜੇ ਦਾ, ਬਹੁਤ ਸੋਹਣਾ ਮੂੰਹ ਆ ਤੇ ਧੌਣ ਵਗੈਰਾ ਤੇ ਬੰਤਰਾਂ ਬੁੰਤਰਾਂ ਦਾ ਬਹੁਤ ਚੰਗਾ, ਕੰਨਾਂ ਦਾ ਬਹੁਤ ਸੋਹਣਾ ਵਿਸ਼ ਘੋੜਾ ਦੋਸਤੋ। ਸ਼ਿਵਰਾਜ ਘੋੜੇ ਦਾ ਬੱਚਾ ਇਹ, ਮਾਰਵਾੜੀ ਬਲੱਡ ਲਾਈਨ ਆ ਸਵਰਾਜ ਘੋੜਾ, ਉਸ ਘੋੜੇ ਦਾ ਇਹ ਬੱਚਾ ਗਾ। ਤੇ ਮਾਂ ਇਹਦੀ ਜਿਹੜੀ ਉਹ ਵੀ ਬਹੁਤ ਹੀ ਚੰਗੀ ਬਲੱਡ ਲਾਈਨ ਦੀ ਆ, ਤਰੇਹਠ ਚੌਂਹਠ ਇੰਚ ਦੀ ਹਾਈਟ ਦੀ ਇਹਦੀ ਮਾਂ ਗੀ ਦੋਸਤੋ। ਉਹ ਵੀ ਬਾਈਆਂ ਕੋਲ ਹੀ ਉਧਰ ਹਨੂਮਾਨਗੜ੍ਹ ਏਰੀਏ ਦੇ ਵਿੱਚ ਘੋੜਾ ਖੜਾ ਇਹ। ਤੇ ਬਾਈਆਂ ਦਾ ਜਿਹੜਾ ਤਹਿਸੀਲ ਪੈ ਜਾਂਦੀ ਆ ਟਿੱਬੀ, ਪਿੰਡ ਆ ਬਾਈਆਂ ਦਾ ਗੁੜੀਆ। ਸਿਵਰਾਜ ਘੋੜੇ ਦਾ ਇਹ ਬੱਚਾ ਦੋਸਤੋ। ਸਿਵਰਾਜ ਘੋੜਾ ਜਿਹੜਾ ਉਹ ਪਰਮਹੰਸ ਘੋੜੇ ਦਾ ਬੱਚਾ ਗਾ, ਬਹੁਤ ਹੀ ਚੰਗੀ ਬਲੱਡ ਲਾਈਨ ਆ। ਮਾਂ ਵੀ ਇਹਦੀ ਬਹੁਤ ਚੰਗੀ ਬਲੱਡ ਲਾਈਨ ਦੀ ਆ ਦੋਸਤੋ, ਚੌਂਹਠ ਪਲੱਸ ਹਾਈਟ ਦੀ ਇਹਦੀ ਮਾਂ ਗੀ ਤੇ ਉਹ ਵੀ ਜੈਡ ਬਲੈਕ ਆ, ਘੋੜਾ ਵੀ ਜੈਡ ਬਲੈਕ ਆ। ਤੇ ਇਹ ਬਹੁਤ ਹੀ ਸੋਹਣਾ ਬੱਚਾ ਬਰੀਡ ਹੋਇਆਗਾ ਆਪਣੇ ਆਲ ਇੰਡੀਆ ਦੇ ਵਿੱਚ, ਇਕੱਲਾ ਹੀ ਬੱਚਾ ਗਾ ਗੋਲਡਨ ਕਿੰਗ ਤੇ ਬਹੁਤ ਹੀ ਸੋਹਣਾ ਬੱਚਾ। ਜੇ ਕੋਈ ਮਿੱਤਰ ਪਿਆਰਾ ਸਟੱਡ ਸਰਵਿਸ ਲੈਣੀ ਚਾਹੁੰਦਾ, ਬਾਈਆਂ ਦੇ ਇਹਦੀ ਫੀਸ ਆ ਜਿਹੜੀ ਸਟੱਡ ਸਰਵਿਸ ਇੱਕ ਲੱਖ ਰੁਪਈਆ ਰੱਖੀ ਆ। ਤੁਸੀਂ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ ਜੇ ਕਿਸੇ ਨੇ ਸਟੱਡ ਸਰਵਿਸ ਲੈਣੀ ਹੈ ਇਸ ਘੋੜੇ ਤੋਂ। ਤੇ ਘੋੜੇ ਦੇ ਵਿੱਚ ਨਖਰਾ ਬਹੁਤ ਜ਼ਿਆਦਾ ਆ, ਕੰਨਾਂ ਦਾ ਬਹੁਤ ਸੋਹਣਾ ਤੇ ਬੰਤਰਾਂ ਦਾ ਬਹੁਤ ਸੋਹਣਾ ਘੋੜਾ ਗਾ। ਤੇ ਜੇ ਕੋਈ ਮਿੱਤਰ ਪਿਆਰਾ ਸਟੱਡ ਸਰਵਿਸ ਲੈਣੀ ਚਾਹੁੰਦਾ ਤਾਂ ਬਾਈਆਂ ਨਾਲ ਫੋਨ ਤੇ ਗੱਲਬਾਤ ਕਰ ਲਿਓ। ਬੱਬੂ ਖਾਨ ਕੋਲ ਇਹ ਘੋੜਾ ਦੋਸਤੋ, ਤੇ ਰਾਜਸਥਾਨ ਦੇ ਵਿੱਚ ਘੋੜਾ ਇਹ ਖੜਾ ਗਾ। ਤੇ ਜੇ ਕੋਈ ਜਾਣਕਾਰੀ ਹੋਰ ਵੀ ਲੈਣੀ ਆ ਤੁਸੀਂ, ਉਹ ਵੀ ਬਾਈਆਂ ਨਾਲ ਫੋਨ ਤੇ ਗੱਲਬਾਤ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।